ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਆਪਾਂ ਗੱਲ ਕਰਾਂਗੇ ਸੋਲਾਂ ਜੂਨ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਅੱਠ ਸਵਾ ਅੱਠ ਵੱਜ ਚੱਲੇ ਆ ਤੇ ਅੱਜ ਮੌਸਮ ਦਾ ਕੀ ਹਾਲ ਰਹਿ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ, ਮਤਲਬ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੇ ਵਿੱਚ। ਸੋ ਇਹ ਅਪਡੇਟ ਰਿਪੋਰਟ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਸਭ ਤੋਂ ਪਹਿਲਾਂ ਜੇਕਰ ਆਪਾਂ ਮੌਸਮ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਬੀਤੇ ਚੌਵੀ ਘੰਟਿਆਂ ਦੇ ਵਿੱਚ ਜੇਕਰ ਟੈਂਪਰੇਚਰ ਆਪਾਂ ਚੱਕਦੇ ਹਾਂ, ਬਿਆਲੀ ਦਸ਼ਮਲਵ ਦੋ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਜੀ ਤੇ ਪੰਜਾਬ ਦੇ ਬਹੁਤੀਆਂ ਥਾਵਾਂ ਦੇ ਉੱਤੇ ਸੈਂਤੀ, ਅਠੱਤੀ, ਉਨਤਾਲੀ ਤੇ ਮੈਕਸਿਮਮ ਟੈਂਪਰੇਚਰ ਦਿਨਾਂ ਦਾ ਚੱਲ ਰਿਹਾ ਜੀ। ਇਸ ਤੋਂ ਇਲਾਵਾ ਇਕਤਾਲੀ ਦਸ਼ਮਲਵ ਦੋ ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਹਰਿਆਣਾ ਦੇ ਵਿੱਚ ਸਭ ਤੋਂ ਗਰਮ ਖੇਤਰ ਰਿਹਾ ਤੇ ਉੱਥੇ ਚੌਂਤੀ, ਪੈਂਤੀ, ਛੱਤੀ, ਸੈਂਤੀ ਇਹਦੇ ਆਸ-ਪਾਸ ਟੈਂਪਰੇਚਰ ਮੈਕਸਿਮਮ ਜ਼ਿਲ੍ਹਿਆਂ ਦੇ ਵਿੱਚ ਚੱਲਦੇ ਹੋਏ ਨੇ ਦਿਨਾਂ ਦੇ। ਸੋ ਹਰਿਆਣਾ ਦੇ ਵਿੱਚ ਟੈਂਪਰੇਚਰ ਹੇਠਾਂ ਥੱਲੇ ਕਿਉਂ ਆਏ ਨੇ, ਚੌਂਤੀ, ਪੈਂਤੀ, ਛੱਤੀ 'ਤੇ ਕਿਉਂ ਚੱਲ ਰਹੇ ਨੇ? ਕਿਉਂਕਿ ਉੱਥੇ ਜਿਹੜੇ ਸਿਸਟਮ ਹੈ ਬੀਤੇ ਚੌਵੀ ਅਠਤਾਲੀ ਘੰਟਿਆਂ ਤੋਂ ਬੱਦਲ ਲਗਾਤਾਰ ਬਣ ਰਿਹਾ ਅਤੇ ਕੁਝ ਖੇਤਰਾਂ ਦੇ ਵਿੱਚ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ, ਖਾਸ ਕਰ ਜਿਹੜੇ ਦਿੱਲੀ ਦੇ ਆਸ-ਪਾਸ ਲੱਗਦੇ ਖੇਤਰ ਹੈ ਔਰ ਪੱਛਮੀ ਭਾਗਾਂ ਦੇ ਵਿੱਚ, ਜਿਹਦੇ ਕਰਕੇ ਟੈਂਪਰੇਚਰ ਹੇਠਾਂ ਆਏ ਹੋਏ ਨੇ। ਪੰਜਾਬ ਦੇ ਵਿੱਚ ਬੀਤੇ ਚੌਵੀ ਘੰਟਿਆਂ ਤੋਂ ਜਾਂ ਕਹਿ ਲਈਏ ਬੀਤੇ ਅਠਤਾਲੀ ਘੰਟਿਆਂ ਤੋਂ ਕਿਤੇ ਨਾ ਕਿਤੇ ਟੁੱਟਵੇਂ ਛਰਾਟੇ ਲੱਗ ਰਹੇ ਨੇ, ਪਰ ਹਾਲੇ ਵੀ ਬਹੁਤੇ ਖੇਤਰ ਮੀਂਹਾਂ ਤੋਂ ਸੱਖਣੇ ਨੇ, ਇਸ ਲਈ ਇੱਥੇ ਟੈਂਪਰੇਚਰ ਦੇ ਵਿੱਚ ਬਹੁਤੀ ਗਿਰਾਵਟ ਨਹੀਂ ਹੈ। ਸੈਂਤੀ, ਅਠੱਤੀ, ਉਨਤਾਲੀ, ਚਾਲੀ ਇਹਦੇ ਆਸ-ਪਾਸ ਟੈਂਪਰੇਚਰ ਬਹੁਤੀਆਂ ਥਾਵਾਂ 'ਤੇ ਚੱਲਦੇ ਹੋਏ ਨੇ। ਸੋ ਬੀਤੇ ਚੌਵੀ ਅਠਤਾਲੀ ਘੰਟਿਆਂ ਦੇ ਵਿੱਚ ਇੱਕ ਪੱਛਮੀ ਸਿਸਟਮ ਸਰਗਰਮ ਹੈ, ਜਿਹਦੇ ਸਦਕਾ ਕੱਲ੍ਹ ਵੀ ਪੰਜਾਬ ਦੇ ਵਿੱਚ ਛਰਾਟੇ ਲੱਗੇ ਸੀ ਕੁਝ ਖੇਤਰਾਂ ਦੇ ਵਿੱਚ, ਪਰਸੋਂ ਵੀ ਜਿਹੜੇ ਆ ਪੰਜਾਬ ਦੇ ਕੁਝ ਥਾਵਾਂ 'ਤੇ ਛਰਾਟੇ ਲੱਗੇ ਸੀ। ਸੋ ਅੱਜ ਵੀ ਉਸੇ ਤਰ੍ਹਾਂ ਛਰਾਟੇ ਲੱਗਣ ਦੇ ਆਸਾਰ ਨੇ। ਪੱਛਮੀ ਸਿਸਟਮ ਸਰਗਰਮ ਹੈ, ਨਾਲ ਦੀ ਨਾਲ ਉਹਨੂੰ ਸਪੋਰਟ ਕਰ ਰਹੀਆਂ ਨੇ ਜਿਹੜੀਆਂ ਮੌਨਸੂਨ ਦੀਆਂ ਹਵਾਵਾਂ, ਕਿਉਂਕਿ ਇਸ ਵੇਲੇ ਪ੍ਰੀ ਮੌਨਸੂਨ ਦੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਵੀ ਸ਼ੁਰੂ ਹੋ ਜਾਂਦੀਆਂ ਨੇ ਅਤੇ ਸ਼ੁਰੂ ਹੋ ਚੁੱਕੀਆਂ ਨੇ। ਇਸ ਵੇਲੇ ਦੀਆਂ ਆਪਾਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਜੇਕਰ, ਤੇ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ। ਜੇਕਰ ਗੱਲ ਪੰਜਾਬ ਦੀ ਕਰੀਏ, ਪੰਜਾਬ ਦੇ ਵਿੱਚ ਮਾਝਾ ਖੇਤਰ ਸਮੁੱਚਾ ਔਰ ਮਾਲਵੇ ਦੇ ਲੁਧਿਆਣਾ ਜ਼ਿਲ੍ਹਾ ਛੱਡ ਕੇ, ਇਕੱਲਾ ਲੁਧਿਆਣਾ ਖੇਤਰ ਔਰ ਆਸ-ਪਾਸ ਦੇ ਇਹਨਾਂ ਜਿਹੜੇ ਹਲਕੇ ਲੱਗਦੇ ਆ ਇਹਨਾਂ ਨੂੰ ਛੱਡ ਦਈਏ ਤਾਂ ਬਹੁਤੀਆਂ ਥਾਵਾਂ ਦੇ ਉੱਤੇ ਇਸ ਵੇਲੇ ਬੱਦਲ ਹੈ ਜਿਹੜਾ ਉੱਪਰਲੇ ਪੱਧਰ 'ਤੇ ਗੁਜ਼ਰ ਰਿਹਾ। ਫੋਕਾ ਬੱਦਲ ਹੈ, ਹਲਕੇ ਬੱਦਲ ਨੇ ਇਹ, ਮੀਂਹ ਵਾਲੇ ਬੱਦਲ ਨਹੀਂ ਆ। ਕਿਤੇ ਨਾ ਕਿਤੇ ਹਲਕਾ ਟਾਵਾਂ ਟਾਵਾਂ ਛਰਾਟਾ ਪੈ ਜਾਵੇ ਮਾਝੇ ਦੇ ਕੁਛ ਦੋ ਚਾਰ ਥਾਵਾਂ 'ਤੇ, ਇਹ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ। ਗਰਜਾਂ ਲਿਸ਼ਕਾਂ ਹਾਲੇ ਹੋ ਨਹੀਂ ਰਹੀਆਂ, ਇਹ ਬੱਦਲ ਫੋਕੇ ਉੱਪਰ ਦੀ ਲੰਘ ਰਹੇ ਨੇ। ਗਰਜਾਂ ਲਿਸ਼ਕਾਂ ਜਿਹੜੀਆਂ ਹੋ ਰਹੀਆਂ ਨੇ ਉਹ ਰਾਜਸਥਾਨ ਦੇ ਕੁਛ ਪੂਰਬੀ ਭਾਗਾਂ ਦੇ ਵਿੱਚ, ਹਰਿਆਣਾ ਦੇ ਕੁਛ ਦੱਖਣ ਪੂਰਬੀ ਭਾਗਾਂ ਦੇ ਵਿੱਚ ਅਤੇ ਯੂਪੀ ਦੇ ਭਾਗਾਂ ਦੇ ਵਿੱਚ। ਯੂਪੀ ਦੇ ਭਾਗਾਂ ਦੇ ਵਿੱਚ ਕਿਉਂ ਹੋ ਰਹੀਆਂ ਨੇ? ਕਿਉਂਕਿ ਹਿਮਾਚਲ, ਉੱਤਰਾਖੰਡ ਦੇ ਵਿੱਚ ਇਸ ਵੇਲੇ ਤਕੜੇ ਜਿਹੜਾ ਪ੍ਰੀ ਮੌਨਸੂਨ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਰਹੀਆਂ ਨੇ। ਬੱਦਲ ਹੇਠਾਂ ਉਤਰਦਾ ਹੋਇਆ ਯੂਪੀ ਦੇ ਬਹੁਤੇ ਭਾਗਾਂ ਨੂੰ ਕਵਰ ਕਰ ਰਿਹਾ, ਜਿਹਦੇ ਸਦਕਾ ਯੂਪੀ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਮੀਂਹ ਜ਼ਬਰਦਸਤ ਲੱਗ ਰਹੇ ਨੇ। ਪੰਜਾਬ ਦੀ ਗੱਲ ਕਰੀਏ ਜੀ, ਦੁਪਹਿਰ ਤੋਂ ਬਾਅਦ ਯਾਨੀ ਕਿ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜਿੱਥੇ ਕਿਤੇ ਧੁੱਪ ਲੱਗ ਜਾਂਦੀ ਹੈ, ਜਿਵੇਂ ਇਸ ਵੇਲੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਲੱਗ ਰਹੀ ਹੈ। ਸੋ ਆਉਂਦੇ ਜਿਹੜੇ ਛੇ ਸੱਤ ਘੰਟੇ ਯਾਨੀ ਕਿ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਅਤੇ ਅੱਜ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਬਣੇ ਹੋਏ ਨੇ ਉਸ ਵੈਸੇ ਤਾਂ ਜੇਕਰ ਆਪਾਂ ਕਿਆਸ ਰਾਈਆਂ ਲਾਈਏ ਤਾਂ ਮਾਲਵਾ ਖੇਤਰ ਮੁੱਖ ਰਹਿ ਸਕਦਾ। ਪੱਛਮੀ ਮਾਲਵੇ ਤੋਂ ਪੂਰਬੀ ਮਾਲਵੇ ਤੱਕ ਕੁਝ ਜ਼ਿਲ੍ਹਿਆਂ ਦੇ ਵਿੱਚ ਮੀਂਹ ਛਰਾਟੇ ਦੇ ਆਸਾਰ ਨੇ। ਹੋ ਸਕਦਾ ਕੁਛ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਵੀ ਹੋ ਜਾਏ ਜਿੱਥੇ ਕਿਤੇ ਧੁੱਪ ਲੱਗ ਜਾਂਦੀ ਹੈ ਆਉਂਦੇ ਦੋ ਤਿੰਨ ਘੰਟਿਆਂ ਦੇ ਵਿੱਚ।
ਤੇ ਦੁਆਬੇ ਖੇਤਰ ਦੇ ਵਿੱਚ, ਜਿਨ੍ਹਾਂ ਦੇ ਵਿੱਚ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਜੇਕਰ ਮਾਲਵੇ ਵਾਲੇ ਪਾਸੇ ਕੰਮ ਤਗੜਾ ਰਹਿ ਗਿਆ, ਇੱਥੇ ਬੱਦਲ ਐਕਟੀਵੇਟ ਜ਼ਿਆਦਾ ਹੋ ਗਿਆ ਤੇ ਉਹ ਅੱਗੇ ਰਿੜਦਾ ਹੋਇਆ ਜਿਹੜਾ ਦੁਆਬੇ ਖੇਤਰ ਨੂੰ ਕਵਰ ਕਰੇਗਾ ਤੇ ਉੱਥੇ ਵੀ ਫਿਰ ਮੀਂਹ ਦੇ ਆਸਾਰ ਜਿਹੜੇ ਆ ਬਣ ਜਾਣਗੇ। ਦੁਪਹਿਰ ਤੋਂ ਬਾਅਦ ਬੱਦਲ ਕਿਹੜੇ ਪਾਸੇ ਬਣਦਾ, ਇਹ ਤੁਹਾਨੂੰ ਲਾਈਵ ਆ ਕੇ ਅਪਡੇਟ ਦਿੱਤੀ ਜਾਵੇਗੀ ਦੁਪਹਿਰ ਦੀ ਵੀਡੀਓ ਦੇ ਵਿੱਚ, ਕਿਉਂਕਿ ਕਿਆਸ ਰਾਈਆਂ ਲਾਉਣੀਆਂ ਮੁਸ਼ਕਿਲ ਨੇ। ਪ੍ਰੀ ਮੌਨਸੂਨ ਦੇ ਜਿਹੜੇ ਇਹ ਦਿਨ ਆਪਣੇ ਚੱਲਦੇ ਪਏ ਨੇ, ਮੌਨਸੂਨ ਦੇ ਦਿਨਾਂ ਦੇ ਵਿੱਚ ਐਗਜ਼ੈਕਟ ਅਨੁਮਾਨ ਲਗਾਉਣਾ ਬਹੁਤ ਮੁਸ਼ਕਿਲ ਹੁੰਦਾ ਹੈ ਕਿ ਕਿਹੜੇ ਪਾਸੇ ਬੱਦਲ ਬਣੇਗਾ। ਇਸ ਲਈ ਇਹਦੀ ਅਪਡੇਟ ਤੁਹਾਨੂੰ ਲਾਈਵ ਆ ਕੇ ਦਿਆਂਗੇ ਕਿ ਜਿੱਥੇ ਕਿਤੇ ਬੱਦਲ ਬਣੇਗਾ। ਫਿਲਹਾਲ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤੀਆਂ ਥਾਵਾਂ ਦੇ ਉੱਤੇ ਔਰ ਹਰਿਆਣਾ ਅਤੇ ਪੰਜਾਬ ਹਰਿਆਣਾ ਦੇ ਬਹੁਤੀਆਂ ਥਾਵਾਂ ਦੇ ਉੱਤੇ ਮੀਂਹ ਦੇ ਜਿਹੜੇ ਆਸਾਰ ਨੇ ਉਹ ਬਣੇ ਹੋਏ ਨੇ। ਕੁਝ ਖੇਤਰਾਂ ਦੇ ਵਿੱਚ ਭਾਰੀ ਮੀਂਹ ਵੀ ਦਰਜ ਹੋ ਸਕਦੇ ਨੇ, ਤਿੰਨ ਚਾਰ ਜ਼ਿਲ੍ਹੇ ਐਸੇ ਵੀ ਹੋ ਸਕਦੇ ਨੇ ਜਿੱਥੇ ਭਾਰੀ ਮੀਂਹ ਦਰਜ ਹੋ ਜਾਣ ਅਤੇ ਬਹੁਤੀਆਂ ਥਾਵਾਂ ਦੇ ਉੱਤੇ ਹਲਕੇ ਤੋਂ ਲੈ ਕੇ ਕੰਮ ਦਰਮਿਆਨਾ ਰਹਿਣ ਦੇ ਆਸਾਰ ਹੋਣਗੇ, ਦਰਮਿਆਨੇ ਛਰਾਟੇ ਲੱਗਣਗੇ ਅਤੇ ਠੰਡੀਆਂ ਹਵਾਵਾਂ ਦੇ ਨਾਲ ਮੌਸਮ ਜ਼ਰੂਰ ਠੰਡਾ ਹੋ ਜਾਏਗਾ, ਕਾਲੀਆਂ ਘਟਾਵਾਂ ਜਾਣਗੀਆਂ ਅਤੇ ਮੀਂਹ ਦੇ ਬਾਅਦ ਜਿਹੜੇ ਆ ਟੈਂਪਰੇਚਰ ਦੇ ਵਿੱਚ ਗਿਰਾਵਟ ਆਉਣੀ ਸੰਭਵ ਹੈ। ਸੋ ਇਹ ਜੀ ਅੱਜ ਦੀ ਰਿਪੋਰਟ। ਦੁਪਹਿਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੁਬਾਰਾ ਮਿਲਾਂਗੇ ਅਤੇ ਤੁਹਾਨੂੰ ਅਪਡੇਟ ਦਿਆਂਗੇ ਦੁਪਹਿਰ ਤੋਂ ਬਾਅਦ ਜਿਹੜਾ ਬੱਦਲ ਬਣੇਗਾ ਉਹ ਕਿਹੜੇ ਖੇਤਰਾਂ ਨੂੰ ਕਾਰਵਾਈਆਂ ਕਰੇਗਾ। ਦੁਪਹਿਰ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਬੱਦਲ ਚੱਲ ਰਿਹਾ, ਕਿਤੇ ਕਿਤੇ ਹਲਕਾ ਟਾਵਾਂ ਟਾਵਾਂ ਕਣੀਆਂ ਕੁਣੀਆਂ ਸਿੱਟ ਸਕਦਾ ਪੰਜ ਸੱਤ ਥਾਵਾਂ 'ਤੇ, ਬਾਕੀ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ। ਇਜਾਜ਼ਤ ਦਿਓ ਜੀ, ਧੰਨਵਾਦ। ਸੋ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ। ਬਾਕੀ ਦੇਖਦੇ ਹਾਂ ਦੁਪਹਿਰੇ ਬੱਦਲ ਕਿੱਥੇ ਬਣਦਾ। ਧੰਨਵਾਦ।